ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਥਾਏ ਉਚਾਰਨ ਕੀਤਾ ਹੈ ਸ਼ਬਦ ਆਪਾਂ ਸਿੱਖਣ ਜਾ ਰਹੇ ਹਾਂ ਤੇ ਬਹੁਤ ਆਸਾਨ ਧੁਨ ਹੈ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਕਿਹੜੇ-ਕਿਹੜੇ ਸਵਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਫਿਲਹਾਲ ਆਪਾਂ ਪਹਿਲਾਂ ਇਸ ਸ਼ਬਦ ਨੂੰ ਸਰਵਣ ਕਰਦੇ ਹਾਂ ਤਬਲੇ ਦੇ ਨਾਲ ਅਤੇ ਫਿਰ ਸਿੱਖਦੇ ਹਾਂ ਕੱਲੇ-ਕੱਲੇ ਸੁਰ ਤੇ। Sab Te Vadda Satgur Nanak ਜਿਨ ਕਲ ਰਾਖੀ ਮੇਰੀ। Sab Te Vadda Satgur Nanak ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। Sab Te Vadda Satgur Nanak ਜਿਨ ਕਲ ਰਾਖੀ ਮੇਰੀ। Sab Te Vadda Satgur Nanak ਜਿਨ ਕਲ ਰਾਖੀ ਮੇਰੀ। Jis Ke Sir Upar Tu Suami, Jis Ke Sir Upar Tu Suami, ਸੋ ਦੁਖ ਕੈਸਾ ਪਾਵੈ। ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੇਤ ਨਾ ਆਵੈ, ਮਰਣਾ ਚੇਤ ਨਾ ਆਵੈ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। Sab Te Vadda Satgur Nanak, ਜਿਨ ਕਲ ਰਾਖੀ ਮੇਰੀ। Sab Te Vadda Satgur Nanak, ਜਿਨ ਕਲ ਰਾਖੀ ਮੇਰੀ। Sab Te Vadda Satgur Nanak, ਜਿਨ ਕਲ ਰਾਖੀ ਮੇਰੀ। ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਤੇ ਪਹਿਲਾਂ ਸਿੱਖਦੇ ਹਾਂ ਸਥਾਈ। Sab Te Vadda Satgur Nanak, Sab Te Vada ਰੇ ਗਾ ਰੇ ਗਾ ਸਾ ਰੇ। ਸਤਿਗੁਰ ਨਾਨਕ ਗਾ ਪਾ ਮਾ ਗਾ ਗਾ, ਜਿਨ ਕਲ ਰਾਖੀ ਮੇਰੀ। ਗਾ ਰੇ ਸਾ ਰੇ ਗਾ ਰੇ ਸਾ, ਜਿਨ ਕਲ ਰਾਖੀ ਮੇਰੀ। ਗਾ ਰੇ ਸਾ ਰੇ ਗਾ ਰੇ ਸਾ। Sab Te Vadda Satgur Nanak, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ। ਪਾ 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 ਧਾ ਪਾ ਮਾ ਗਾ ਪਾ ਮਾ ਜਿਨ ਕਲ ਰਾਖੀ ਮੇਰੀ। ਤੇ ਦੂਜੀ ਵਾਰ ਜਿਨ ਕਲ ਰਾਖੀ ਮੇ ਜਿਨ ਕਲ ਰਾਖੀ ਮੇਰੀ, ਮਾ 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 ਪ ਮਾ ਗਾ ਰੇ ਮਾ ਗਾ, ਜਿਨ ਕਲ ਰਾਖੀ ਮੇਰੀ। ਤੇ ਤੀਜੀ ਵਾਰ ਜਿਨ ਕਲ ਰਾਖੀ ਮੇਰੀ, ਗਾ ਰੇ ਸਾ ਰੇ ਗਾ ਰੇ ਸਾ। ਇਸ ਤੋਂ ਬਾਅਦ ਆ ਜਾਂਦਾ ਹੈ ਅੰਤਰਾ। ਪਹਿਲਾ ਅੰਤਰਾ ਆਪਾਂ ਗਾਇਨ ਕੀਤਾ ਹੈ, ਦੂਸਰਾ ਅੰਤਰਾ ਆਪਾਂ ਸਰਵਣ ਕਰ ਲੈਂਦੇ ਹਾਂ, ਸਿੱਖ ਲੈਂਦੇ ਹਾਂ, ਤਾਂ ਕਿ ਦੂਸਰੇ ਅੰਤਰੇ ਵਿੱਚ ਜੋ ਗਾਇਨ ਵੇਲੇ ਥੋੜਾ ਫਰਕ ਪੈਂਦਾ ਹੈ ਉਹ ਆਪ ਜੀ ਨੂੰ ਸਮਝ ਆ ਸਕੇ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਨੀ ਧਾ ਪਾ ਮ ਪਾ ਧਾ, ਨੀ ਧਾ ਪਾ ਮ ਪਾ ਪਾ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਪਾ ਧਾ ਨੀ ਸਾ ਸਾ ਨੀ ਸਾ ਨੀ ਧਾ, ਤੂੰ ਸੰਤਾਂ ਕਾ ਪਾ ਧਾ ਨੀ ਸਾ ਨੀ ਸਾ ਨੀ ਧਾ, ਸੰਤ ਤੇਰੇ ਨੀ ਧਾ ਪਾ ਮ ਪਾ ਪਾ। ਫਿਰ ਸੇਮ ਇਸੇ ਤਰੀਕੇ ਨਾਲ ਤੇਰੇ ਸੇਵਕ ਕੋ ਪਾਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇ ਪ੍ਰੋਪਰ ਅੰਤਰੇ ਨੂੰ ਦੋ ਵਾਰ ਗਾਇਨ ਕਰਕੇ ਫਿਰ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, Sab Te Vadda Satgur Nanak ਜਿਨ ਕਲ ਰਾਖੀ ਮੇਰੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਰਵਣ ਕਰ ਸਕੋਗੇ, ਸਿੱਖ ਸਕੋਗੇ, ਗਾਇਨ ਕਰ ਸਕੋਗੇ। ਇਸੇ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।